ਮੰਚ ਤੇ ਹਾਜ਼ਰੀਨ, ਪ੍ਰਧਾਨਗੀ ਮੰਡਲ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਆਗੂ ਸਾਹਿਬਾਨ, ਬੁੱਧੀਜੀਵੀ, ਸਮਾਜ ਦੇ ਗੰਭੀਰ ਜਿਹੜੇ ਹਮੇਸ਼ਾ ਚਿੰਤਨ ਮੰਥਨ ਔਰ ਸਮਾਜ ਨੂੰ ਰਾਹ ਦਿਖਾਉਣ ਦੀ ਕੋਸ਼ਿਸ਼ ਕਰਦੇ, ਔਰ ਹਾਜ਼ਰੀਨ ਸਾਰੇ ਪੰਡਾਲ ਦੇ ਵਿੱਚ ਜਿੰਨੇ ਵੀ ਮੇਰੇ ਵੀਰ, ਨੌਜਵਾਨ, ਭੈਣਾਂ, ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਫਾਸਲਾ ਜੀ ਦਾ ਔਰ ਰੰਧਾਵਾ ਜੀ ਦਾ, ਜਿਨ੍ਹਾਂ ਨੇ ਯਤਨ ਕੀਤਾ ਕਿ ਜੋ ਦੇਸ਼ ਦੇ ਅੰਦਰ ਸੰਘੀ ਢਾਂਚੇ ਦੇ ਉੱਪਰ ਹਮਲਾ ਹੋ ਰਿਹਾ, ਉਹਦੇ ਬਾਰੇ ਚੇਤਨਾ ਪੈਦਾ ਕੀਤੀ ਜਾਏ, ਸਮਾਜ ਨੂੰ ਝੰਜੋੜਿਆ ਜਾਏ। ਕਬੀਰ ਸਾਹਿਬ ਨੇ ਬਾਣੀ 'ਚ ਲਿਖਿਆ ਕਿ ਸੁਖੀਆ ਸਭ ਸੰਸਾਰ ਹੈ ਖਾਵੇ ਔਰ ਸੋਏ, ਦੁਖੀਆ ਦਾਸ ਕਬੀਰ ਹੈ ਜਾਗੇ ਔਰ ਰੋਏ। ਕਬੀਰ ਸਾਹਿਬ ਨੂੰ ਪੁੱਛਿਆ ਕਿ ਤੁਸੀਂ ਤਾਂ ਸੰਤ ਹੈ, ਸੰਤ ਸੰਗਤ ਦਾ ਰੋਣਾ ਬੰਦ ਕਰ ਦਿੰਦੇ ਆ ਔਰ ਸੰਤ ਸੰਗਤ ਦੀ ਬੇਚੈਨੀ ਖਤਮ ਕਰ ਦਿੰਦੇ ਆ, ਤੁਹਾਨੂੰ ਨੀਂਦ ਕਿਉਂ ਨਹੀਂ ਆਉਂਦੀ, ਤੁਸੀਂ ਤੜਫ ਕਿਉਂ ਰਹੇ ਆ? ਉਹਨੇ ਕਿਹਾ, ਕਬੀਰਾ ਤੇਰੀ ਝੌਂਪੜੀ ਗਲ ਕਟੀਨ ਕੇ ਪਾਸ, ਕਿ ਮੇਰੇ ਸਾਹਮਣੇ ਜਿਨ੍ਹਾਂ ਦੀਆਂ ਗਰਦਨਾਂ ਵੱਢੀਆਂ ਜਾ ਰਹੀਆਂ ਉਹ ਹਿੱਲ ਨਹੀਂ ਰਹੇ, ਸੀ ਤੱਕ ਨਹੀਂ ਕਰ ਰਹੇ। ਤੋ ਅੱਜ ਵੀ ਆਪਾਂ ਉਹਨਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਨ੍ਹਾਂ ਦੀਆਂ ਗਰਦਨਾਂ ਕਦੀ ਤਲਵਾਰ ਨਾਲ ਵੱਢੀਆਂ ਜਾਂਦੀਆਂ ਸੀ, ਹੁਣ ਕਲਮ ਨਾਲ ਵੱਢੀਆਂ ਜਾਂਦੀਆਂ, ਔਰ ਉਹ ਕੂਕ ਸੁੱਤੇ ਪਏ। ਇਹ ਇੱਕ ਸੁੱਤਿਆ ਹੋਇਆਂ ਨੂੰ ਝੰਜੋੜਨ ਦਾ ਇੱਕ ਯਤਨ ਹੈ ਕਿ ਅਸੀਂ ਗਹਿਰੀ ਨੀਂਦ ਦੇ ਵਿੱਚੋਂ ਨਿਕਲੀਏ ਔਰ ਜੋ ਸਾਡੇ ਅਧਿਕਾਰਾਂ ਤੇ ਹਮਲਾ ਹੋ ਰਿਹਾ ਇਹਦੇ ਵਿਰੁੱਧ ਉੱਠੀਏ।
ਜਿੰਨੇ ਮਤੇ ਤੁਸੀਂ ਰੱਖੇ ਆ, ਉਹ ਬਹੁਤ ਹੀ ਉਸਾਰੂ ਆ। ਹਾਂ, ਕਿਉਂਕਿ ਅਲੱਗ-ਅਲੱਗ ਇੱਕ ਵਿਚਾਰਧਾਰਾ ਹੋਣ ਦੇ ਨਾਤੇ ਹੋ ਸਕਦਾ ਕਿਸੇ ਇੱਕ ਅੱਧੇ ਮੈਂਬਰ ਤੇ ਸਾਡਾ ਡਿਫਰੈਂਸ ਆਫ ਓਪੀਨੀਅਨ ਹੋਵੇ, ਲੇਕਿਨ ਓਵਰਆਲ ਆਪਾਂ ਨੇ ਬਹੁਤ ਅੱਛੇ ਮੁੱਦੇ ਲੈ ਕੇ ਆਪਾਂ ਸਟੇਟ ਦੇ ਇੰਟਰਸਟ ਨੂੰ, ਫੈਡਰਲ ਸਟਰਕਚਰ ਦੇ ਕਰੈਕਟਰ ਨੂੰ ਬਚਾਉਣ ਦੇ ਲਈ ਜੋ ਤੁਸੀਂ ਅੱਗੇ ਆਏ ਆ, ਬਹੁਜਨ ਸਮਾਜ ਪਾਰਟੀ ਤੁਹਾਡੀ ਇਸ ਸੋਚ ਨੂੰ welcome ਕਰਦੀ ਹੈ ਔਰ ਅਸੀਂ ਸਹਿਯੋਗ ਵੀ ਕਰਾਂਗੇ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕਨਸਟੀਟਿਊਸ਼ਨ ਅਸੈਂਬਲੀ ਦੀ ਡਿਬੇਟ ਦੇ ਵਿੱਚ ਜਦੋਂ ਫੈਡਰਲ ਸਟਰਕਚਰ ਦੇ ਬਾਰੇ ਉਹ ਬੋਲੇ, ਹਾਲਾਂਕਿ ਕੰਟਰੀ ਦੇ ਕਨਸਟੀਟਿਊਸ਼ਨ ਦੇ ਸ਼ੁਰੂਆਤ ਦੇ ਵਿੱਚ ਯੂਨੀਅਨ ਆਫ ਇੰਡੀਆ ਸ਼ਬਦ ਆਇਆ, ਲੇਕਿਨ ਅੰਬੇਡਕਰ ਸਾਹਿਬ ਨੇ ਕਿਹਾ ਕਿ ਸਾਡਾ ਜਿਹੜਾ ਕਨਸਟੀਟਿਊਸ਼ਨ ਆ, ਇਹਦਾ ਮਿਲਿਆ ਜੁਲਿਆ ਕਰੈਕਟਰ ਹੈ, ਇਹਦੇ ਵਿੱਚ ਯੂਨੀਫਾਰਮਿਟੀ ਔਰ ਫੈਡਰਲ ਸਟਰਕਚਰ ਦੋਨਾਂ ਨੂੰ, ਦੋਨਾਂ ਦੀ ਸੰਜੀਦਗੀ ਨੂੰ ਸਮਝ ਕੇ ਔਰ ਦੋਨਾਂ ਹੀ ਦੇ ਸੰਦਰਭ ਚ ਦੋਨਾਂ ਹੀ ਭਾਵਨਾਵਾਂ ਦਾ, ਦੋਨਾਂ ਦੇ ਕਰੈਕਟਰ ਨੂੰ ਇੰਡੀਪੈਂਡੈਂਟਲੀ ਜਗ੍ਹਾ ਦਿੱਤੀ ਗਈ ਔਰ ਰਿਸਪੈਕਟ, ਰਿਗਾਰਡ ਦਿੱਤਾ ਗਿਆ ਔਰ ਦੋਨਾਂ ਦੀ ਬਾਉਂਡਰੀ ਤੈਅ ਕੀਤੀ ਗਈ ਹੈ ਕਿ ਕੋਈ ਵੀ ਇੱਕ ਦੂਸਰੇ ਦੀ ਹੋਂਦ ਨੂੰ ਖਤਮ ਕਰਨ ਦੀ ਕੋਸ਼ਿਸ਼ ਨਾ ਕਰੇ। ਔਰ ਅੰਬੇਡਕਰ ਸਾਹਿਬ ਨੇ ਜਿਹੜੀ ਸਭ ਤੋਂ ਬੜੀ ਗੱਲ ਕਹੀ ਫੈਡਰਲ ਸਟਰਕਚਰ ਦੇ ਬਾਰੇ ਚ ਕਿ ਦੇਸ਼ ਦੀ ਯੂਨਿਟੀ ਲਈ ਫੈਡਰਲ ਸਟਰਕਚਰ ਦੀ ਇੰਪੋਰਟੈਂਸ ਔਰ ਸਿਕਿਉਰਿਟੀ ਨੂੰ ਸਮਝਣਾ ਬਹੁਤ ਜ਼ਰੂਰੀ। ਇਸ ਕਰਕੇ ਬਹੁਜਨ ਸਮਾਜ ਪਾਰਟੀ ਡਾਕਟਰ ਅੰਬੇਡਕਰ ਜੀ ਦੇ ਉਹ ਦਿਖਾਈ ਹੋਈ ਦਿਸ਼ਾ ਦੇ ਵਿੱਚ ਅੱਗੇ ਤੁਰ ਕੇ ਅਸੀਂ ਫੈਡਰਲ ਸਟਰਕਚਰ ਦੇ ਬਾਰੇ ਜੋ ਸਟੈਂਡ ਅੱਜ ਦੀ ਕਨਵੈਨਸ਼ਨ 'ਚ ਲਿਆ ਗਿਆ, ਬਹੁਜਨ ਸਮਾਜ ਪਾਰਟੀ 100% ਇਸ ਕਰੈਕਟਰ ਔਰ ਇਸ ਵਿਜ਼ਨ ਦੇ ਨਾਲ ਖੜੀ। ਔਰ ਮੈਂ ਦੇਖਦਾ ਸੀ, ਇਹ ਮਤਾ ਜਿਹੜਾ ਆਪਾਂ ਨੇ ਲਿਆਂਦਾ, ਇਹਦੇ ਵਿੱਚ ਜ਼ਿਆਦਾਤਰ ਚਿੰਤਾਵਾਂ ਜਿਹੜੀਆਂ ਉਹ ਮੌਜੂਦਾ ਹੁਕਮਰਾਨ ਔਰ ਇਸ ਹੁਕਮਰਾਨ ਦੀ ਜਨਨੀ ਆਰਐਸਐਸ, ਉਹਦੇ ਬਾਰੇ ਆਪਾਂ 2-4 ਮਿੰਟ, ਪ੍ਰਧਾਨ ਜੀ, ਕਿਉਂਕਿ ਆਪਾਂ ਨੂੰ ਸਾਰਾ ਸਮੇਂ ਦਾ ਧਿਆਨ ਰੱਖਣਾ ਤਾਂ ਕਿ ਪ੍ਰਬੰਧਕਾਂ ਦੇ ਲਈ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੀ ਮੈਨੇਜਮੈਂਟ ਨੂੰ ਸਹਿਯੋਗ ਕਰੀਏ ਤਾਂ ਕਿ ਉਹ ਕੰਫਰਟੇਬਲੀ ਇਸ ਕਨਵੈਨਸ਼ਨ ਨੂੰ ਰਨ ਕਰ ਸਕਣ। ਆਰਐਸਐਸ 1925 ਚ ਬਣਿਆ। ਡਾਕਟਰ ਕੇਸ਼ਵ ਬਲਰਾਮ ਹੈਡਗੇਵਾਰ ਨੇ ਆਰਐਸਐਸ ਦਾ ਵਿਜ਼ਨ ਕੀ ਰੱਖਿਆ ਇੱਕ ਲਾਈਨ 'ਚ, ਕਿ ਇਸ ਦੇਸ਼ ਦੇ ਹਿੰਦੂਆਂ ਨੂੰ ਮਿਲਟਰੀ ਟ੍ਰੇਨਿੰਗ ਦਿੱਤੀ ਜਾਊਗੀ for the purpose of Hindu Rashtra. ਅੱਜ ਜਿੰਨੇ ਵੀ ਅਟੈਕ ਹੋ ਰਹੇ, ਚਾਹੇ ਉਹ ਭਾਸ਼ਾ ਤੇ ਹੈ, ਚਾਹੇ ਉਹ ਐਜੂਕੇਸ਼ਨ ਤੇ ਹੈ, ਚਾਹੇ ਉਹ ਰਿਲੀਜੀਅਸ ਆਇਡੈਂਟੀਟੀ ਤੇ ਹੈ, ਲੈਂਗੁਏਜ ਤੇ ਹੈ, ਕਲਚਰ ਤੇ ਹੈ, ਰੀਜਨ ਤੇ ਹੈ, ਇਹ ਸਾਰਿਆਂ ਦਾ ਇੱਕ ਉਦੇਸ਼ ਹੈ ਕਿ ਇਹ ਦੇਸ਼ ਕਿਸੇ ਨਾ ਕਿਸੇ ਤਰ੍ਹਾਂ ਹਿੰਦੂ ਰਾਸ਼ਟਰ ਬਣਾਇਆ ਜਾਏ। ਜਦੋਂ ਕਿ ਸੰਵਿਧਾਨ ਸਾਡਾ ਜਿਹੜਾ, ਉਹਦਾ ਕਰੈਕਟਰ ਧਰਮ ਨਿਰਪੱਖ। ਅਸੀਂ ਦੇਖਿਆ ਅੱਜ ਜਿਹੜੇ ਇਸ ਦੇਸ਼ ਤੇ ਕਾਬਜ਼ ਆ, ਇਹਨਾਂ ਦੇ ਪੁਰਖੇ ਜਦੋਂ ਭਾਰਤ ਦੇ ਵਿੱਚ ਆਏ, ਉਹਨਾਂ ਨੇ ਆ ਕੇ ਇਸ ਦੇਸ਼ ਦੇ ਵਸਿੰਦਿਆਂ ਨੂੰ ਸਭ ਤੋਂ ਪਹਿਲਾਂ ਸਕੂਲ ਚੋਂ ਕੱਢਿਆ, ਨਲੰਦਾ ਵਰਗੀਆਂ ਯੂਨੀਵਰਸਿਟੀਆਂ ਨੂੰ ਤਬਾਹ ਕੀਤਾ, ਅੱਗਾਂ ਲਾ ਕੇ ਜਲਾ ਦਿੱਤਾ ਗਿਆ, ਰਾਖ ਬਣਾ ਦਿੱਤਾ ਗਿਆ, ਗਿਆਨ ਦੇ ਸੈਂਟਰ ਜਲਾ ਦਿੱਤੇ ਗਏ ਔਰ ਉਹਦੇ ਬਦਲੇ ਦੇ ਵਿੱਚ ਸਾਨੂੰ ਮੱਠ ਦਿੱਤੇ ਗਏ ਔਰ ਸਾਡੇ ਤੇ ਇੱਕ ਧਰਮ ਥੋਪ ਦਿੱਤਾ ਗਿਆ ਜ਼ਬਰਦਸਤੀ, ਔਰ ਉਹ ਹਜ਼ਾਰਾਂ ਸਾਲ ਵਿਵਸਥਾ ਕਾਇਮ ਰਹੀ ਔਰ ਉਸ ਵਿਵਸਥਾ ਚੋਂ ਗਰੀਬੀ ਨਿਕਲੀ, ਜਾਤੀਵਾਦ ਨਿਕਲਿਆ, ਅਪਮਾਨ ਨਿਕਲਿਆ, ਅਨਿਆਂ ਨਿਕਲਿਆ, ਛੁਆਛਾਤ ਨਿਕਲੀ। ਔਰ ਉਹੀ ਵਿਵਸਥਾ ਦੀ ਦੇਣ ਕਿ ਸਾਡੇ ਦੇਸ਼ ਦੇ ਟੁਕੜੇ ਹੋਏ, ਵਿਦੇਸ਼ੀ ਹਮਲਾਵਰ ਆ ਕੇ ਭਾਰਤ ਤੇ ਕਬਜ਼ਾ ਕਰਦੇ ਰਹੇ, ਕਿਉਂਕਿ ਸਾਡੇ ਦੇਸ਼ ਦੀ ਡਿਫੈਂਸ ਫੋਰਸ ਜਿਹੜੀ ਸੀ ਉਹ ਸਮਾਜ ਦੇ ਉੱਪਰ ਆਧਾਰਿਤ ਸੀ, ਵਰਨ ਵਿਵਸਥਾ ਤੇ ਆਧਾਰਿਤ ਸੀ। ਇਹ ਕਿਹਾ ਗਿਆ ਕਿ ਸਿਰਫ ਕਸ਼ੱਤਰੀ ਹਮਲਾਵਰ ਨਾਲ ਲੜੂਗਾ। ਬਾਬਰ ਆਇਆ, ਹੋਰ ਹਮਲਾਵਰ ਆਏ, ਦੇਸ਼ ਦੇ ਉੱਪਰ ਕਾਬਜ ਹੋਏ, ਦੇਸ਼ ਦੇ ਮੰਦਰ ਲੁੱਟੇ ਗਏ, ਮੰਦਰਾਂ ਦੇ ਦਰਵਾਜ਼ੇ ਤੋੜ ਕੇ ਲੈ ਗਏ, ਇਸ ਦੇਸ਼ ਦੀ ਧੀ ਭੈਣ, ਜਾਨ ਮਾਲ ਈਮਾਨ ਤੇ ਹਮਲਾ ਹੋਇਆ। ਲੇਕਿਨ ਅਸੀਂ ਸ਼ੁਕਰਗੁਜ਼ਾਰ ਡਾਕਟਰ ਅੰਬੇਡਕਰ ਸਾਹਿਬ ਦੇ, ਜਿਨੇ ਸੰਵਿਧਾਨ ਦੇ ਵਿੱਚ ਇਹ ਪ੍ਰਬੰਧ ਕਰ ਦਿੱਤਾ ਕਿ ਇਸ ਦੇਸ਼ ਦੀ ਡਿਫੈਂਸ ਫੋਰਸ ਜਿਹੜੀ ਆ, ਇਹ ਸੋਸ਼ਲ ਬੇਸਡ ਨਹੀਂ ਹੋਊਗੀ, ਇਹ ਫਿਜ਼ੀਕਲ ਫਿਟਨੈਸ ਬੇਸ ਦੇ ਆਧਾਰ ਤੇ ਹੋਏਗੀ। ਜਿਹਦੀਆਂ ਲੱਤਾਂ ਭਾਰ ਝੱਲਦੀਆਂ ਹੋਣ, ਜਿਹੜਾ ਬੰਦੂਕ ਚੱਕ ਕੇ ਚੱਲ ਸਕਦਾ ਹੋਵੇ, ਜਿਹਦੀਆਂ ਅੱਖਾਂ ਦੁਸ਼ਮਣ ਨੂੰ ਦੇਖ ਸਕਣ, ਜਿਹੜਾ ਮੈਦਾਨੇ ਜੰਗ ਵਿੱਚ ਲੜ ਸਕੇ, ਉਹੀ ਹੀ ਸੈਨਿਕ ਹੋ ਸਕਦਾ ਹੈ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਦੇਣ ਹੈ। ਪਾਕਿਸਤਾਨ ਦੇ ਟੁਕੜੇ ਹੋ ਗਏ। ਭਾਰਤ ਦੇ ਸੰਵਿਧਾਨ ਜਿਹਨੂੰ ਆਰਐਸਐਸ ਬਦਲਣਾ ਚਾਹੁੰਦੀ, ਇਹ ਅੱਜ ਅਗਰ 75 ਸਾਲ ਬਾਅਦ ਵੀ ਭਾਰਤ ਦੀ ਏਕਤਾ ਅਖੰਡਤਾ ਕਾਇਮ ਹੈ, ਤਾਂ ਇਹ ਇਸ ਦੇਸ਼ ਦੇ ਕਿਸੇ ਹੁਕਮਰਾਨ ਨੂੰ ਕ੍ਰੈਡਿਟ ਨਹੀਂ ਜਾਂਦਾ, ਇਹ ਕ੍ਰੈਡਿਟ ਜਾਂਦਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੁਆਰਾ ਲਿਖੇ ਸੰਵਿਧਾਨ ਨੂੰ, ਕਿ ਜਿਹਦੇ ਵਿੱਚ ਹਰ ਕਲਚਰ ਨੂੰ, ਹਰ ਵਰਗ ਨੂੰ, 6000 ਜਾਤੀਆਂ, ਚਾਰ ਵਰਨ, ਅਨੇਕਾਂ ਧਰਮਾਂ ਨੂੰ ਇੱਕ ਗੁਲਦਸਤੇ ਦੇ ਵਿੱਚ ਹਰੇਕ ਨੂੰ ਆਪਣਾ ਆਪਣਾ ਆਇਡੈਂਟੀਟੀ ਔਰ ਆਪਣਾ ਆਪਣਾ ਇੰਟਰਸਟ ਪ੍ਰੋਟੈਕਟ ਕਰਨ ਦਾ ਰਾਈਟ ਔਰ ਉਹਦਾ ਇੰਟਰਸਟ ਪ੍ਰੋਟੈਕਟ ਕਰਨ ਦੀ ਕਾਨੂੰਨਨ ਗਰੰਟੀ ਸੰਵਿਧਾਨ 'ਚ ਦਿੱਤੀ ਹੋਈ। ਹਾਲਾਂਕਿ ਹੁਕਮਰਾਨ ਨੇ 75 ਸਾਲਾਂ 'ਚ ਸਿੱਖ ਵੀ ਜਲਾਏ, ਮੁਸਲਮਾਨ ਵੀ ਮਾਰੇ, ਮਸਜਿਦਾਂ ਤੋੜੀਆਂ, ਗੁਰਦੁਆਰੇ ਤੋੜੇ, ਕ੍ਰਿਸਚੀਅਨ ਜਲਾਏ, ਚਰਚ ਤੋੜੇ, ਬੁੱਧ ਵਿਹਾਰਾਂ ਤੇ ਹਮਲੇ ਹੋਏ। ਇਹ ਸਾਰੇ ਕੁਝ ਯਤਨ ਇਹੋ ਹੀ ਆ ਕਿ ਇਹ ਦੇਸ਼ ਆਰਐਸਐਸ ਦੇ ਮਨਸੂਬਿਆਂ ਦਾ ਕਿਸੇ ਤਰ੍ਹਾਂ ਬਣ ਜਾਏ, ਇਹ ਦੇਸ਼ ਹਿੰਦੂ ਰਾਸ਼ਟਰ ਬਣ ਜਾਏ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਸਾਡੇ ਤੇ ਜ਼ੁਲਮ ਕਰਨ ਵਾਲੀ ਤਾਕਤ ਇੱਕ ਹੈ, ਜਿਹੜੇ ਹਿੰਦੂ ਰਾਸ਼ਟਰ ਇਸ ਦੇਸ਼ ਨੂੰ ਬਣਾਉਣਾ ਚਾਹੁੰਦੇ। ਉਹ ਯੂਨੀਵਰਸਿਟੀਆਂ ਦੇ ਵਿੱਚ ਆਪਣੀ ਮਰਜ਼ੀ ਦਾ ਸਿਲੇਬਸ ਲਿਆਉਣਾ ਚਾਹੁੰਦੇ ਆ, ਉਹ ਐਜੂਕੇਸ਼ਨ ਦਾ ਵੀ ਹਿੰਦੂਕਰਨ ਕਰਨ ਤੇ ਲੱਗੇ ਹੋਏ। ਇਲੈਕਟਰਲ ਪ੍ਰੋਸੈਸ ਜਿਹੜਾ ਅੱਜ ਈਵੀਐਮ ਰਾਹੀਂ, ਈਵੀਐਮ, ਉਹ ਮੈਂ ਮਹਿਸੂਸ ਕਰਦਾ ਕਿ ਦੁਨੀਆ ਦੇ ਵਿਕਸਿਤ ਦੇਸ਼ਾਂ ਨੇ ਈਵੀਐਮ ਦੇ ਉੱਪਰ ਸਵਾਲ ਉਠਾਇਆ, ਤਾਂ ਪੰਜਾਬ ਔਰ ਭਾਰਤ ਅੱਜ ਇਹਦੇ ਅੰਦਰ ਵੀ ਈਵੀਐਮ ਦੇ ਉੱਪਰ ਜਿਹੜਾ ਕਨਫਿਊਜ਼ਨ ਆ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਸਾਨੂੰ ਇਹ ਸਾਰੇ ਮੁੱਦੇ ਜਿੱਥੋਂ ਆਪਾਂ ਦੁਖੀ, ਸਾਰੇ ਆਪਾਂ ਦੁਖੀ ਆ ਕਿ ਬਈ ਇਹ ਜ਼ਿਆਦਤੀਆਂ ਕੇਂਦਰ ਦੀ ਤਰਫੋਂ ਹੋ ਰਹੀਆਂ, ਸਟੇਟਸ ਦੇ ਰਾਈਟਸ ਨੂੰ ਉਹਦੇ ਉੱਪਰ ਉਹਦੀ ਇਨਕਰੋਚਮੈਂਟ ਹੋ ਰਹੀ, ਚਾਹੇ ਉਹ ਆਰਥਿਕ ਅਧਿਕਾਰ ਹੋਣ, ਚਾਹੇ ਉਹ ਉਹਦੇ ਸਟੇਟ ਦੇ ਇੰਡੀਪੈਂਡੈਂਟ ਪ੍ਰਮੋਸ਼ਨ ਦੇ ਅਧਿਕਾਰ ਹੋਣ, ਉਹ ਸਾਰਿਆਂ ਨੂੰ ਕੇਂਦਰ ਦੀ ਸਰਕਾਰ ਹਥਿਆ ਲੈਣਾ ਚਾਹੁੰਦੀ। ਤਾਂ ਮੈਂ ਤਾਂ ਤੁਹਾਨੂੰ ਇਹੋ ਹੀ ਬੇਨਤੀ ਕਰਨੀ ਚਾਹੂੰਗਾ ਕਿ ਆਓ ਆਪਾਂ ਇਸ ਸਭ ਕੁਝ ਦਾ ਹੱਲ ਇਹੋ ਹੀ ਹੈ। ਅੰਬੇਡਕਰ ਸਾਹਿਬ ਕਹਿ ਕੇ ਗਏ ਸੀ ਕਿ "Political power is the master key", ਜਿਹਦੇ ਨਾਲ ਅਸੀਂ ਹਰ ਤਾਲਾ ਖੋਲ ਸਕਦੇ ਹਾਂ। ਅੱਜ ਜੋ ਵੀ ਅਟੈਕ ਹੋ ਰਹੇ ਆ, ਉਹ ਉਹੀ ਲੋਕ ਕਰ ਰਹੇ ਆ ਜਿਨ੍ਹਾਂ ਨੇ ਪੋਲੀਟੀਕਲ ਪਾਵਰ ਆਪਣੇ ਹੱਥਾਂ ਵਿੱਚ ਲਈ ਔਰ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾ ਰਹੇ। ਆਪਾਂ ਕਹਿੰਦੇ ਆ ਕਿ ਭਾਸ਼ਾ ਪੰਜਾਬੀ ਤੇ ਅਟੈਕ ਹੋ ਰਿਹਾ, ਲੇਕਿਨ ਮੈਂ ਕਈ ਵਾਰ ਡਿਸਕਸ਼ਨਾਂ ਦੇ ਵਿੱਚ ਸੁਣਦਾ ਹਾਂ, ਮੈਂ ਕਈ ਸਿੱਖ ਵਿਦਵਾਨਾਂ ਦੀ ਜ਼ਬਾਨ ਤੋਂ ਸੁਣਦਾ, ਮਾਫ ਕਰਨਾ, ਕਦੀ ਕਦੀ ਮੈਨੂੰ ਕਮਿਊਨਿਸਟ ਲੀਡਰਾਂ ਦੀ ਜ਼ਬਾਨ ਤੋਂ ਵੀ ਸੁਣਨੇ ਨੂੰ ਮਿਲਦਾ। ਜਦੋਂ ਡਿਸਕਸ਼ਨ ਕਰਦੇ ਅਸੀਂ ਕਿਸੇ ਚੈਨਲ ਤੇ ਬੈਠ ਕੇ ਜਾਂ ਅਸੀਂ ਭਾਸ਼ਣ ਕਰਦੇ, ਅਸੀਂ ਭਾਰਤ ਦਾ ਨਾਮ ਹਿੰਦੁਸਤਾਨ ਕਹਿੰਦੇ, ਤੋ ਜਾਣੇ ਅਣਜਾਣੇ ਚ 60-70% ਤਾਂ ਅਸੀਂ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣ ਵਾਲਿਆਂ ਦਾ ਕੰਮ ਅਸੀਂ ਉਹ ਸੌਖਾ ਕਰ ਦਿੰਦੇ। ਭਾਰਤ ਦੇ ਸੰਵਿਧਾਨ 'ਚ ਮੈਂ ਐਮਪੀ ਰਿਹਾ, ਮੈਂ ਪਾਰਲੀਮੈਂਟ, ਈਵਨ ਮੈਂ ਪਾਰਲੀਮੈਂਟ ਦੀ ਲਾਇਬ੍ਰੇਰੀ 'ਚ ਲਿਖ ਕੇ ਜਾਣ ਕੇ ਦਿੱਤਾ, ਲਿਖ ਕੇ ਕੁਐਸਚਨ ਦਿੱਤਾ। ਮੈਂ ਕਿਹਾ ਮੈਨੂੰ ਇਹ ਦੱਸਿਆ ਜਾਵੇ ਕਿ ਕਿਆ ਭਾਰਤ ਦੇ ਸੰਵਿਧਾਨ ਦੇ ਵਿੱਚ, ਇਸ ਦੇਸ਼ ਦੇ ਸੰਵਿਧਾਨ 'ਚ ਇਹਦਾ ਨਾਮ ਹਿੰਦੁਸਤਾਨ ਤੋਂ ਲਿਖ ਕੇ ਮਿਲਿਆ ਨਹੀਂ। ਤੁਸੀਂ ਆਰਐਸਐਸ ਦਾ ਏਜੰਡਾ ਕੀ ਹੈ? ਹਿੰਦੀ, ਹਿੰਦੂ ਔਰ ਹਿੰਦੁਸਤਾਨ। ਤੋਂ ਹਿੰਦੁਸਤਾਨ ਤਾਂ ਅਸੀਂ ਬੁੱਧੀਜੀਵੀ ਔਰ ਅਸੀਂ ਅਲੱਗ-ਅਲੱਗ ਪਾਰਟੀਆਂ ਦੇ ਉਹ ਲੋਕ ਜਿਨ੍ਹਾਂ ਦਾ ਵਿਕਟਿਮਾਈਜੇਸ਼ਨ ਹੋ ਰਿਹਾ, ਬੈਨੀਫੀਸ਼ੀਅਰੀ ਤਾਂ ਕਹਿਣ, ਲੇਕਿਨ ਜਿਨ੍ਹਾਂ ਦਾ ਵਿਕਟਿਮਾਈਜ਼ਾਏਸ਼ਨ ਹੋ ਰਿਹਾ, ਜਿਨ੍ਹਾਂ ਦਾ ਐਲੀਮੀਨੇਸ਼ਨ ਹੋ ਰਿਹਾ ਇਸ ਥਾਟ ਦੇ ਤਹਿਤ। ਤਾਂ ਮੇਰੀ ਬੇਨਤੀ ਹੈ ਸਾਰੇ ਇੱਥੇ ਬੁੱਧੀਜੀਵੀਆਂ ਨੂੰ ਵੀ ਔਰ ਸਾਰੇ ਹਾਜ਼ਰੀਨ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੂੰ ਵੀ ਕਿ ਆਪਾਂ ਇਸ ਦੇਸ਼ ਦਾ ਨਾਮ ਭਾਰਤ ਲਈਏ, ਹਿੰਦੁਸਤਾਨ ਕਹਿਣਾ ਬੰਦ ਕਰੀਏ, ਤਾਂ ਆਰਐਸਐਸ ਦੇ ਮੋਹਰੇ 90% ਰੋਕ ਇਸ ਦੇਸ਼ ਦੇ ਵਿੱਚ ਇੰਨੀ ਗੱਲ ਨਾਲ ਹੀ ਲੱਗ ਜਾਊ। ਆਰਐਸਐਸ ਤਾਂ ਖੁਸ਼ ਹੁੰਦੇ ਜਦੋਂ ਕਈ ਵਾਰੀ ਸਾਡੇ ਜਥੇਦਾਰ ਵੀ ਹਿੰਦੁਸਤਾਨ ਕਹਿੰਦੇ। ਇਸ ਕਰਕੇ ਮੇਰੀ ਗੁਜ਼ਾਰਿਸ਼ ਕਿ ਅਸੀਂ ਆਪਣੇ ਮਾਈਂਡ ਨੂੰ, ਆਪਣੇ ਦਿਮਾਗ ਦੇ ਵਿੱਚੋਂ ਹਿੰਦੂਤਵ ਨੂੰ ਡਿਲੀਟ ਕਰੀਏ ਔਰ ਮਾਨਵਤਾਵਾਦ ਨੂੰ ਫੀਡ ਕਰੀਏ। ਔਰ ਅਗਰ ਅਸੀਂ ਮਾਨਵਤਾਵਾਦ ਨੂੰ ਫੀਡ ਕਰਾਂਗੇ ਮੈਂ ਹਿਊਮਨ ਰਾਈਟਸ ਤੇ PhD ਕਰੀ ਔਰ ਮੈਂ ਇਹ ਮਹਿਸੂਸ ਕਰਦਾ ਕਿ ਅਗਰ ਅਸੀਂ ਕ੍ਰਾਈਮ ਨੂੰ ਕੰਟਰੋਲ ਕਰਨਾ ਤਾਂ ਸਾਨੂੰ ਐਜੂਕੇਸ਼ਨ ਦੇ ਜਿਹੜੀ ਪ੍ਰਾਇਮਰੀ ਔਰ ਮਿਡਲ ਦੇ ਵਿਚਲੀ ਐਜੂਕੇਸ਼ਨ ਹੈ, ਸਾਨੂੰ ਉੱਥੇ ਅਗਰ ਅਸੀਂ ਹਿਊਮਨ ਰਾਈਟਸ ਦਾ ਸਬਜੈਕਟ ਲੈ ਕੇ ਆ ਜਾਂਦੇ ਹਾਂ ਤਾਂ ਅਸੀਂ ਦੇਸ਼ ਦੇ ਵਿੱਚ ਕਾਫੀ ਹੱਦ ਤੱਕ ਕ੍ਰਾਈਮ ਤੇ ਕੰਟਰੋਲ ਕਰ ਸਕਦੇ ਹਾਂ। ਤਾਂ ਮੈਂ ਬਹੁਤ ਕੁਝ ਨਾ ਕਹਿੰਦਾ ਹੋਇਆ ਮੈਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਔਰ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਵੀ ਉਹਨਾਂ ਨੇ ਮਤੇ ਲਿਆਂਦੇ ਆ, ਉਹਦੇ ਤੇ ਉਹਨਾਂ ਨੂੰ ਸਹਿਯੋਗ ਦਾ ਭਰੋਸਾ ਦਿੰਦਾ ਹੋਇਆ ਔਰ ਜੋ ਮੇਰੀ ਸਮਝ ਹੈ ਕਿ ਇਹਦੇ ਤੇ ਆਪਾਂ ਚੇਤਨਾ ਪੈਦਾ ਕਰੀਏ ਔਰ ਚੇਤਨਾ ਦੇ ਨਾਲ ਨਾਲ ਅਸੀਂ ਬਿਖਰੀ ਹੋਈ ਸ਼ਕਤੀ, ਜਿਹੜੇ ਵਿਕਟਿਮਸ ਆ, ਕਿਉਂਕਿ ਦੁਖਾਂਤ ਇਹੀ ਹੈ ਕਿ ਬੈਨੀਫੀਸ਼ਰੀ ਇਕੱਠੇ, ਚਾਹੇ ਉਹ ਪੂੰਜੀਪਤੀ ਹੈ, ਚਾਹੇ ਉਹ ਰਾਜਨੀਤਿਕ ਲੋਕ ਹੈ, ਚਾਹੇ ਉਹਨਾਂ ਦਾ ਬੁੱਧੀਜੀਵੀ ਹੈ, ਚਾਹੇ ਉਹਨਾਂ ਦਾ ਮੀਡੀਆ ਹੈ, ਜਿਹੜੇ ਵਿਕਟਿਮ ਹੈ ਉਹ ਬਿਖਰੇ ਹੋਏ ਆ। ਤੇ ਇਹ ਬਿਖਰੇ ਹੋਏ ਲੋਕ ਇੱਕ ਮੰਚ ਤੇ ਆ ਕੇ ਜਦੋਂ ਆਪਣੀ ਲੜਾਈ ਨੂੰ ਅੱਗੇ ਵਿੱਢਣਗੇ ਤਾਂ ਜ਼ਰੂਰ ਆਪਾਂ ਇਸ ਅਟੈਕ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਸਕਾਂਗੇ। ਔਰ ਆਪਣੇ ਜਿਹੜੇ ਦੁੱਖ ਹੈ, ਆਪਾਂ ਇਹ ਤਾਂ ਉਹਨਾਂ ਦੇ ਦੁੱਖਾਂ ਤੇ ਚਰਚਾ ਕਰੀ ਹੈ ਇਹ ਮਤਿਆਂ ਦੇ ਵਿੱਚ ਜਿਹੜੇ ਉਹਨੀ ਸਾਡੇ ਲਈ ਦੁੱਖ ਪੈਦਾ ਕਰ ਦਿੱਤੇ, ਲੇਕਿਨ ਇਹਦਾ ਪਰਮਾਨੈਂਟ ਸੋਲੂਸ਼ਨ ਜਿਹੜਾ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਇਹ ਜਿਹੜੇ ਦੁੱਖ ਹੈ ਇਹਦਾ ਅੰਤ ਕਰਕੇ ਅਸੀਂ ਇੱਕ ਸੁੱਖਾਂ ਵਾਲੇ ਪ੍ਰਬੰਧ ਦਾ, ਅੱਜ ਦੇ ਦੁਖੀਆਂ ਦੇ ਸੁੱਖਾਂ ਵਾਲੇ ਪ੍ਰਬੰਧ ਦਾ ਵੀ ਨਿਰਮਾਣ ਕਰ ਸਕਦੇ ਹਾਂ, ਕਿਉਂਕਿ ਡਰੱਗ ਪੰਜਾਬ ਦੇ ਵਿੱਚ ਸਭ ਤੋਂ ਬੜੀ ਸਮੱਸਿਆ ਹੈ। ਅਸੀਂ ਇਹ ਕਹਿੰਦੇ ਸੀ, ਮੈਨੂੰ ਇਹ ਕਹਿਣ 'ਚ ਕੋਈ ਹਿਚਕਿਚਾਹਟ ਨਹੀਂ, 1984-85 ਦੇ ਵਿੱਚ 20-22 ਨੁਕਤਿਆਂ ਦਾ ਇੱਕ ਪ੍ਰੋਗਰਾਮ ਜਾਰੀ ਕੀਤਾ ਸੀ RSS ਨੇ, ਜਿਹਦੇ ਵਿੱਚ ਇੱਕ ਨੁਕਤਾ ਸੀ ਕਿ ਸ਼ੂਦਰਾਂ ਦੇ ਬੱਚਿਆਂ ਨੂੰ ਨਸ਼ਿਆਂ ਵਿੱਚ ਪਾ ਦਿਓ। ਔਰ ਅੱਜ ਉਹ ਡਰੱਗ ਘਰ ਘਰ ਪਹੁੰਚ ਗਿਆ। ਔਰ ਉਹ ਡਰੱਗ, ਕਿਉਂਕਿ ਜਿੱਥੇ ਡਰੱਗ ਪਹੁੰਚ ਗਿਆ ਉਹ ਤਾਂ ਆਪਣੇ ਪਰਿਵਾਰ ਦਾ ਨਹੀਂ ਸੋਚ ਸਕਦਾ, ਸਮਾਜ ਦਾ ਕਿੱਦਾਂ ਸੋਚੂ, ਸਟੇਟ ਦਾ ਕਿੱਦਾਂ ਸੋਚੂ, ਦੇਸ਼ ਦਾ ਕਿੱਦਾਂ ਸੋਚੂ। ਇਸ ਕਰਕੇ ਬਿਮਾਰੀ ਦਾ ਰੂਟ ਕਾਜ਼, ਜਿਸ ਤਰ੍ਹਾਂ BSF 40, 50, 60 kilometre ਤੱਕ ਪਹੁੰਚ ਗਈ, ਪਰ ਡਰੱਗ ਦੀ ਐਂਟਰੀ ਤਾਂ ਰੋਕ ਨਹੀਂ ਪਾਈ। ਕਿੱਦਾਂ ਕਹਿ ਸਕਦੇ ਕਿ ਅਸੀਂ ਸਿਕਿਉਰਿਟੀ ਕਰ ਦਿੱਤੀ? ਤੋ ਇਹ ਸਾਰੀਆਂ ਚੁਣੌਤੀਆਂ ਜਿਹੜੀਆਂ ਪੰਜਾਬ ਦੇ ਸਾਹਮਣੇ, ਸਭ ਤੋਂ ਵੱਡੀ ਗੱਲ ਉਹਨਾਂ ਦਾ ਲਕਸ਼ ਜੋ 20, 22 ਸਾਲ, 30 ਸਾਲ ਪਹਿਲਾਂ ਉਹਨੇ ਤੈਅ ਕੀਤਾ ਸੀ ਕਿ ਜਵਾਨੀ ਪੰਜਾਬ ਦੀ ਖਤਮ ਕਰਨੀ ਹੈ, ਔਰ ਅੱਜ ਤੁਹਾਨੂੰ ਕਾਮਯਾਬ ਹੋਏ ਨਜ਼ਰ ਆਉਂਦੇ ਆ। ਪਿੰਡਾਂ ਦੇ ਵਿੱਚ ਜਵਾਨੀ ਜਾਂ ਡਰੱਗ ਵਿੱਚ ਆਉਂਦੀ ਨਜ਼ਰ ਆਉਂਦੀ ਹੈ ਜਾਂ ਵਿਦੇਸ਼ਾਂ ਨੂੰ ਜਾਂਦੀ ਨਜ਼ਰ ਆਉਂਦੀ ਹੈ। ਸਾਡੇ ਘਰ, ਸਾਡੇ ਮਹਿਲ, ਸਾਡੀਆਂ ਕੋਠੀਆਂ ਜਿਹੜੀਆਂ ਤੁਸੀਂ ਬਣਾਈਆਂ ਸੀ, ਉਹ ਹੌਲੀ ਹੌਲੀ ਖਾਲੀ ਹੁੰਦੀਆਂ ਜਾਂਦੀਆਂ।
ਇਸ ਕਰਕੇ ਮੇਰੀ ਇਹ ਬੇਨਤੀ ਹੈ ਕਿ ਇੱਕ ਗੰਭੀਰ ਮੁੱਦਾ ਹੈ ਡਰੱਗ, ਔਰ ਇਹ ਡਰੱਗ ਮਾਫੀਆ ਔਰ ਪੋਲੀਟੀਕਲ ਗੱਠਜੋੜ, ਡਰੱਗ ਮਾਫੀਆ ਦੀ ਪੋਲੀਟੀਕਲ ਫੰਡਿੰਗ, ਜਦ ਤੱਕ ਇਹ ਨੈਟਵਰਕ ਟੁੱਟਦਾ ਨਹੀਂ, ਅਸੀਂ ਆਪਣੀ ਜਵਾਨੀ ਨੂੰ ਬਚਾ ਨਹੀਂ ਸਕਦੇ। ਜਵਾਨੀ ਹੀ ਕਿਸੇ ਸਟੇਟ ਦੀ ਔਰ ਕਿਸੇ ਕੌਮ ਦੀ ਪੂੰਜੀ ਹੁੰਦੀ ਹੈ। ਬਹੁਜਨ ਸਮਾਜ ਪਾਰਟੀ ਦਾ ਇਹ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ ਵੀ ਇਕੱਠੇ ਹੋ ਕੇ ਲੜਾਈ ਲੜੀਏ। ਅਗਰ ਹੋ ਸਕੇ ਅੱਜ ਦੀ ਕਨਵੈਨਸ਼ਨ 'ਚ ਇਹ ਵੀ ਮਤਾ ਪਾਸ ਕਰੀਏ ਕਿ ਅਸੀਂ ਸਾਂਝੇ ਯਤਨਾਂ ਨਾਲ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਔਰ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਯਤਨ ਕਰਨਾ, ਉਪਰਾਲਾ ਕਰਨਾ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।